ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਆਪਾਂ ਕਰ ਰਹੇ ਹਾਂ ਬੱਚਿਆਂ ਦਾ Long Jump, ਜਿਹੜੇ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਨੇ, ਸੇਮ ਉਹ, ਠੀਕ ਹੈ। ਤੇ ਅੱਜ ਇਹਨਾਂ ਦਾ ਬਿਲਕੁਲ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਹਾਂ ਆਪਾਂ, ਜਿੱਦਾਂ ਕਿ ਸੇਮ ਉੱਥੇ ਪੰਜਾਬ ਪੁਲਿਸ ਦੇ ਟੈਸਟ ਵਿੱਚ ਤੁਹਾਡਾ ਹੁੰਦਾ ਹੈ, ਠੀਕ ਹੈ। ਦੇਖ ਲਓ ਤੁਸੀਂ, ਪ੍ਰੋਪਰ ਆਪਾਂ ਕੋਨ ਸੈਟਅਪ ਕੀਤਾ ਹੋਇਆ ਹੈ, ਠੀਕ ਹੈ। ਲਾਈਨ ਲੱਗੀ ਹੋਈ ਆ ਇਹਦੇ ਵਾਲੀ, ਫਾਉਲ ਵਾਲੀ, ਤੇ ਇਧਰੋਂ ਵੀ ਸੇਮ, ਠੀਕ ਹੈ ਜੀ। ਤੇ ਫੜ ਲਓ ਜੀ, ਹੁਣ ਦੇਖੋ, ਹਾਂ, ਸੇਮ ਦੋ ਬੰਦੇ ਨੇ ਆਪਣੇ ਨਾਲ ਨਾਲ ਤੁਹਾਨੂੰ ਪੈੜਾਂ ਵੀ ਦੱਸਣਗੇ ਹਰ ਇੱਕ ਚੀਜ਼, ਠੀਕ ਹੈ। ਤੇ ਉਧਰੋਂ ਬੰਦਾ ਉਹ ਲਾਈਨ ਅਪ ਕਰਦਾ ਰਹੇਗਾ। ਤੇ ਪ੍ਰੋਪਰਲੀ ਹੁਣ ਆਪਾਂ ਬੱਚਿਆਂ ਨੂੰ ਦਵਾਂਗੇ ਤਿੰਨ ਜੰਪ, ਠੀਕ ਹੈ। ਤੇ ਤਿੰਨ ਜੰਪਾਂ ਦੇ ਵਿੱਚ ਦੇਖਦੇ ਆਪਾਂ ਇੱਕ ਕਲੀਅਰ ਕਰ ਪਾਉਂਦੇ ਨੇ, ਕਿੰਨਾ ਕਲੀਅਰ ਕਰਦੇ ਨੇ, ਕਿੰਨਾ ਕੁ ਨਹੀਂ। ਤੇ ਫਾਉਲ ਦਾ ਮੇਨਲੀ ਆਪਾਂ ਧਿਆਨ ਰੱਖਣਾ ਇਸ ਚੀਜ਼ ਲੈ ਕੇ, ਤੇ ਉਧਰੋਂ ਵੀ ਤਾਂ ਫਾਉਲ ਹੋਵੇ, ਠੀਕ ਹੈ ਜੀ। ਤੁਸੀਂ ਦੇਖਿਓ ਹਰ ਇੱਕ ਜੰਪ, ਕੈਮਰਾਮੈਨ ਜੀ ਧਿਆਨ ਰੱਖਿਓ ਥੋੜਾ ਜਿਹਾ ਨਾ, ਇਧਰੋਂ ਮਾਰ ਕੇ ਬਣਾ ਦਿਓ। ਉਧਰੋਂ ਸਟਾਰਟ। ਧਿਆਨ ਰੱਖਿਓ ਦੋਸਤੋ, ਹੁਣ ਸੇਮ ਕਿ ਫਾਉਲ ਹੁੰਦਾ ਕਿ ਨਹੀਂ। ਉਧਰ ਦੇਖ ਲਓ, ਠੀਕ ਹੈ ਜੀ। ਉਧਰੋਂ ਵੀ ਦੋ ਫੁੱਟ ਅੱਗੇ ਆ, ਇਧਰੋਂ ਵੀ ਬਿਲਕੁਲ ਪੈਰ ਰੋਕਿਆ ਤੁਹਾਡਾ। ਹੋਰ ਕੋਲ ਆ ਜਾਓ ਸਰਦਾਰ। ਰੈਡੀ? ਹੁਣ ਨੈਕਸਟ ਬੰਦਾ ਕਰਦੇ ਸ਼ੁਰੂ। ਚਲੋ, ਪਹਿਲਾਂ ਬੱਚੇ ਮਾਰ ਲੈਣ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਕਿੰਨਾ ਇਹ ਲਗਾ ਪਾਉਂਦੇ ਨੇ। ਫਾਉਲ।
ਫਾਉਲ ਹੋ ਗਈ।
ਕਿਸੇ ਦੀ ਵੀ ਗਲਤੀ ਕੋਈ ਛੱਡਣੀ ਨਹੀਂ ਹੈਗੀ। ਦੋ ਚਾਂਸ ਰਹਿ ਗਈ ਤੁਹਾਡੇ ਕੋਲ, ਹਨਾ? ਧਿਆਨ ਰੱਖੋ। ਇਧਰੋਂ ਮਾੜਾ ਸੈੱਟ ਕਰੋ ਮਾੜਾ, ਪੈਰ ਪੈਰ ਸੈੱਟ ਕਰ ਪੈਰ ਦੇ ਨਾਲੇ ਕਲੀ ਪਾ ਇੱਥੇ।
ਕਲੀ ਬਾਲ ਮੈਂ
ਆ ਉੱਪਰ ਵੀ ਤੁਹਾਨੂੰ ਇਦਾਂ ਹੀ ਆ, ਬਾਅਦ ਵਿੱਚ ਤੁਹਾਨੂੰ ਚਾਂਸ ਦਿੱਤਾ ਜਾਂਦਾ ਏ, ਠੀਕ ਹੈ। ਉਧਰ ਆਪਣੇ ਕੁੜੀਆਂ ਕਰ ਰਹੇ ਆ ਪ੍ਰੈਕਟਿਸ ਹਾਈ ਜੰਪ ਦੀਆਂ, ਤੇ ਰਨਿੰਗ ਵਾਲੇ ਮੁੰਡੇ ਲੱਗੇ ਹੋਏ ਰਨਿੰਗ ਕਰਨ ਦੇ ਲਈ। ਇੱਧਰ ਬੇਸਿਕ ਵਾਲੇ ਕੁੜੀਆਂ ਕਰ ਰਹੇ ਆ ਸਿੰਪਲ ਪ੍ਰੈਕਟਿਸ, ਤੇ ਇੱਧਰ ਆਪਾਂ ਮੁੰਡਿਆਂ ਦਾ ਕਰ ਰਹੇ ਹਾਂ ਪਹਿਲਾਂ Long Jump. Ready? Yes sir. ਚਲੋ ਜੀ, ਸ਼ਾਬਾਸ਼ ਸ਼ਾਬਾਸ਼। ਫਾਉਲ।
ਫਾਉਲ ਹੋ ਗਈ।
ਜਦੋਂ ਪ੍ਰੈਸ਼ਰ ਆਉਂਦਾ ਬੱਚਿਆਂ ਤੇ, ਜਦੋਂ ਬੱਚੇ ਨੂੰ ਲੱਗਦਾ ਕਿ ਹਾਂ ਸਾਡਾ ਟ੍ਰਾਇਲ ਆਇਆ, ਕੁਛ ਚੀਜ਼ ਆ, ਤਾਂ ਉਦੋਂ ਪ੍ਰੈਸ਼ਰ ਆਉਂਦਾ ਏ। ਉਹਦੇ ਵਿੱਚ ਬੱਚੇ ਬਹੁਤ ਸਾਰੇ ਗਲਤੀਆਂ ਕਰਦੇ ਨੇ। ਤਾਂ ਹੀ ਆਪਾਂ ਕੀ ਆ, ਬੱਚਿਆਂ ਦਾ ਪਹਿਲਾਂ ਹੀ ਪ੍ਰੀ ਟ੍ਰੇਨਿੰਗ ਮੀਨਸ ਆਹੀ ਚੀਜ਼ ਆ ਤੁਹਾਡਾ ਕਿ ਤੁਹਾਨੂੰ ਫੁੱਲ ਔਨ ਪ੍ਰੈਸ਼ਰ ਦੇ ਕੇ ਹਰ ਇੱਕ ਚੀਜ਼ ਕਰਕੇ ਉਸ ਤੋਂ ਬਾਅਦ ਤੁਹਾਡਾ ਰਿਜ਼ਲਟ ਆ ਜਿਹੜਾ ਬੈਟਰ ਕੀਤਾ ਜਾਵੇ। ਜੇ ਤੁਸੀਂ ਪਹਿਲਾਂ ਹੀ ਪ੍ਰੈਸ਼ਰ ਦੇ ਵਿੱਚੋਂ ਨਿਕਲੇ ਹੋਵੋ, ਹਰ ਇੱਕ ਚੀਜ਼ ਤੁਹਾਨੂੰ ਪਤਾ ਹੋਵੇ, ਤੇ ਫਿਰ ਇੰਨੀ ਪ੍ਰੋਬਲਮ ਨਹੀਂ ਆਉਂਦੀ ਹੈ ਕਿ ਤੁਹਾਨੂੰ ਬਾਅਦ ਦੇ ਵਿੱਚ ਜਦੋਂ ਤੁਸੀਂ ਟ੍ਰਾਇਲ ਕਰਨ ਜਾਂਦੇ ਹੋ। ਰੈਡੀ? ਪਾਸ। ਰੈਡੀ? ਰਹੇ ਨਾ ਕੱਚ ਥੋੜੀ ਜਿਹੀ ਵੀ। ਫਾਉਲ।
ਫਾਉਲ ਆ ਬਾਈ।
ਰੈਡੀ? ਬਾਲ ਕੀ ਹੋਇਆ?
ਹਾਂ, ਬਹੁਤ ਜ਼ਿਆਦਾ ਅੱਗੇ ਤੋਂ ਪੈਰ ਚੱਕੇ ਤੁਸੀਂ ਨੇ, ਧਿਆਨ ਦਿਓ ਇਸ ਚੀਜ਼ ਤੇ। ਰੈਡੀ? ਛੋਟੀ ਛੋਟੀਆਂ ਗਲਤੀਆਂ ਨੇ, ਬਟ ਇਹੀ ਗਲਤੀਆਂ ਤੁਹਾਨੂੰ ਫੇਲ ਕਰਾ ਸਕਦੀਆਂ ਨੇ, ਤਾਂ ਤੁਸੀਂ ਧਿਆਨ ਰੱਖਣਾ। ਬਸ।
ਆ ਜੱਸਾ ਸਿੰਘ।
ਰੈਡੀ? ਆ ਜਾ ਕਰ, ਕੋਈ ਚੱਕਰ ਨਹੀਂ, ਉੱਪਰ ਤੇ ਜਾਣ ਦੇ। ਕਈ ਬੱਚੇ ਪੁੱਛਦੇ ਨੇ ਕਿ ਹਨਾ ਜੀ ਸਾਡਾ ਪਹਿਲੀ ਵਾਰ ਤੇ ਕਲੀਅਰ ਹੋ ਗਿਆ, ਫਾਉਲ। ਜਿਵੇਂ ਹੁਣੇ ਮੁੰਡਾ ਪਹਿਲੀ ਵਾਰ ਕਲੀਅਰ ਸੀ, ਉਸ ਤੋਂ ਬਾਅਦ ਵੀ ਆਪਾਂ ਨੇ ਕੀਤਾ ਨਾ, ਤਾਂ ਇਦਾਂ ਤੁਸੀਂ ਦੂਸਰੀ ਵਾਰ ਤਿੰਨ ਚਾਂਸ ਕਰਨੇ ਜ਼ਰੂਰੀ ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ। ਇੱਕ ਵਾਰ ਕਲੀਅਰ ਹੋ ਗਿਆ, ਤੁਸੀਂ ਆਰਾਮ ਨਾਲ ਬੈਠ ਸਕਦੇ ਹੋ, ਕੋਈ ਇਸ਼ੂ ਨਹੀਂ। ਬਟ ਇੱਥੇ ਆਪਾਂ ਤਿੰਨ ਤਿੰਨ ਚਾਂਸ ਕਰਕੇ ਦੇਖਦੇ ਹਾਂ। ਲਾਈਨਮੈਨ ਜ਼ਰੂਰੀ ਨੇ। ਸ਼ਾਬਾਸ਼ ਸ਼ਾਬਾਸ਼।
ਦੇਸ਼ ਦੀ ਮੇਨ ਪਾਸ।
ਬਸ। ਰੈਡੀ?
ਭਾਈ ਮੁੜ ਜਾਊ ਮੈਂ ਨਾਵਾਂ ਇੱਕ।
ਇਹਨੂੰ ਕਿੱਥੋਂ ਲੈ ਕੇ ਆਂਦਾ ਹੁਣ?
ਬਿਨ ਬੁਲਾਏ ਮਹਿਮਾਨ ਜੀ।
ਰੈਡੀ? ਇਹ ਪੰਜਾਬ ਪੁਲਿਸ ਵਾਲਾ ਬੱਚਾ ਨਹੀਂ ਹੈਗਾ ਹੀ ਆਪਣਾ।
ਜਮਾ ਨਹੀਂ ਘਬਰਾਉਣਾ।
ਚੱਲ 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 ਚੱਲ। ਆਹ ਗਲਤੀ ਨਹੀਂ ਕਰਨੀ ਹੈਗੀ। ਦੇਖਿਆ, ਪਾਸ ਹੁੰਦਾ ਹੁੰਦਾ ਫੇਲ। ਹੁਣ ਲਾਸਟ ਤੇ ਕੀ ਆ, ਹੱਥ ਪਿੱਛੇ ਮਾਰੇ ਮੁੰਡੇ ਨੇ, ਬਿਲਕੁਲ ਲਾਈਨ ਦੇ ਇੱਕ ਤਾਂ ਗਿਰਿਆ ਕੋਲ ਆ, ਤੇ ਉਸ ਤੋਂ ਬਾਅਦ ਜਿਹੜੇ ਗਲਤੀ ਕਰਨੀ ਸੀ ਉਹ ਹੱਥ ਪਿੱਛੇ ਮਾਰਤੇ। ਠੀਕ ਹੈ ਪਾਰਟੀ, ਸਮਝ ਆ ਗਿਆ ਤੈਨੂੰ? ਹੱਥ ਅੱਗੇ।
ਚੱਲ ਬਿੱਲੇ ਸੂਟ ਲਾਈਏ।
ਰੈਡੀ ਸਰਦਾਰ ਜੀ? ਆ ਜਾਓ। ਕੈਮਰਾਮੈਨ ਜੀ, ਘੁੰਮ ਲਓ ਮਾੜਾ ਜਿਹਾ।
ਆਨੰਦਪੁਰੀਆ ਹੋਲਾ ਮਹੱਲਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਤੂੰ ਪਰੇ ਹੋਇਆ।
ਉਹ ਵਿੱਚੇ ਪਿਆ ਜੀ।
ਹਾਂਜੀ, ਰੈਡੀ,
ਫਲਾਈ ਬਣੇ ਕਾਵਾ ਦਾ।
ਸ਼ੁਰੂ। ਮੈਂ ਉਮੀਦ ਕਰਦਾ ਦੋਸਤੋ ਤੁਹਾਨੂੰ ਸਾਰਾ ਪਤਾ ਲੱਗ ਰਿਹਾ ਹੋਵੇਗਾ ਇਸ ਵੀਡੀਓ ਦੇ ਮਾਧਿਅਮ ਦੇ ਨਾਲ।
ਬੈਲ ਬਾਈ ਗਈ ਨਹੀਂ।
ਗੁੱਡ। ਤਾਂ ਇਦਾਂ ਥੋੜਾ ਹੋਣਾ ਚਾਹੀਦਾ, ਜੰਪ ਦੀ ਪਰਫੈਕਸ਼ਨ ਤੁਸੀਂ ਰੱਖੋ ਤਾਂ ਕਿ ਬਾਅਦ ਦੇ ਵਿੱਚ ਤੁਹਾਨੂੰ ਪ੍ਰੋਬਲਮ ਨਾ ਹੋਵੇ। ਲਾਸਟ ਲਾਸਟ ਆ ਜੀ ਬॉयਜ਼, ਧਿਆਨ ਦੇਣਾ ਥੋੜਾ, ਮੇਨਲੀ ਫਾਉਲ ਦਾ। ਤੁਹਾਡਾ ਆਪਣਾ ਦਿਨ ਹੁੰਦਾ, ਠੀਕ ਹੈ, ਕਿਸੇ ਦੀ ਕਾਹਲੀ ਜਾ ਕੇ ਕੁਛ ਕਰਕੇ ਤੁਸੀਂ ਆਪਣਾ ਜੰਪ ਨਹੀਂ ਖਰਾਬ ਕਰਨਾ ਹੈਗਾ। ਬਸ। ਰੈਡੀ?
ਲਾਈਕ।
ਫੁੱਲ ਸਪੀਡ ਨਾਲ ਆਉਣ ਦੋ ਸਰਦਾਰ ਜੀ। ਹੋਰ। ਬਸ। ਆ ਜੀ, ਲਾਸਟ ਆ ਤਾਂ ਸਰਦਾਰ ਜੀ ਲਾਸਟ ਦੀ ਤਰ੍ਹਾਂ ਰਹੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲ। ਪਾਸ। ਰੈਡੀ?
ਬਸ ਹੀ ਬਸ, ਤਿੰਨ ਹੋ ਗਏ, ਓਕੇ ਆ। ਆ ਦੇਖੋ, ਜਿਵੇਂ ਹੁਣ ਇਹ ਮੁੰਡਾ ਆ ਗਿਆ, ਇੱਥੇ ਤੱਕ ਆ ਕੇ ਰੁਕ ਗਿਆ, ਤਾਂ ਇਹਦਾ ਕੀ ਫਾਉਲ ਹੈ? ਨਹੀਂ ਜੀ, ਇਹਦਾ ਕੋਈ ਫਾਉਲ ਨਹੀਂ ਆ। ਜਦ ਤੱਕ ਤੁਸੀਂ ਲਾਈਨ ਨਹੀਂ ਕ੍ਰਾਸ ਕਰਦੇ ਹੈਗੇ, ਜਦ ਤੱਕ ਤੁਹਾਡਾ ਕੋਈ ਫਾਉਲ ਨਹੀਂ ਹੈਗਾ। ਫਾਉਲ, ਹੁਣ ਫਰੰਟ ਤੇ ਫਾਉਲ ਕਰਤਾ। ਪ੍ਰੈਸ਼ਰ ਦੇ ਵਿੱਚ ਤੁਹਾਨੂੰ ਦੱਸਿਆ ਨਾ, ਪ੍ਰੈਸ਼ਰ ਦੇ ਵਿੱਚ ਹੁੰਦਾ, ਜਦੋਂ ਤੁਸੀਂ ਇੱਕ ਜੰਪ ਗਲਤ ਕਰਤਾ ਤਾਂ ਤੁਹਾਡੇ ਦਿਮਾਗ ਤੇ ਪ੍ਰੈਸ਼ਰ ਆ ਜਾਂਦਾ ਹੈ ਕਿ ਦ- ਦੂਸਰਾ ਸਹੀ ਹੋਊਗਾ ਕਿ ਨਹੀਂ। ਰੈਡੀ? ਹਾਂ ਜੀ, ਪਾਓ ਪਾਓ, ਕੱਲੀ ਪਾਓ। ਤਾਂ ਹੁਣ ਆਪਾਂ ਮਿਣਨਾ ਵੀ ਆ ਮਾੜਾ, ਮਿਣੋ। ਲਓ ਜੀ, ਦਿਖਾਓ ਇਹਨਾਂ ਨੂੰ ਮਾੜਾ ਮਿਣ ਕੇ। ਚਲੋ ਕੈਮਰਾਮੈਨ ਜੀ, ਬਿਨਾਂ ਕੱਟ ਤੋਂ ਵੀਡੀਓ ਹੋਣੀ ਚਾਹੀਦੀ ਹੈ ਜੀ,
ਅੰਦਰ ਹੀ ਹੈ।
ਨਹੀਂ ਫਿਰ ਦੇਖਣ ਵਾਲੇ ਕਹੀ ਜਾਂਦੇ ਨੇ ਇਹ ਤਾਂ ਛੋਟਾ ਜੰਪ ਮਰਾਈ ਜਾਂਦੇ ਨੇ। ਉਹ ਸਿੱਧਾ ਰੱਖ, ਸਿੱਧਾ ਰੱਖ, ਸਿੱਧਾ ਰੱਖ, ਸਿੱਧਾ ਰੱਖ।
ਸਿੱਧਾ ਕਰ, ਸਿੱਧਾ ਕਰ ਲੈ।
ਚਲੋ ਜੀ, ਆ ਜਾਓ, ਉੱਥੇ ਜਾ ਕੇ ਦਿਖਾਓ ਕੈਮਰਾਮੈਨ ਜੀ, ਪਰਲੇ ਪਾਸੇ।
ਇੱਧਰ ਲਿਆ, ਇੱਧਰ ਲਿਆ, ਇੱਧਰ ਨੂੰ ਘੁਮਾ ਕੇ।
ਇੱਧਰਲੀ ਸਾਈਡ। ਓਕੇ ਆ ਜੀ,
ਅੰਦਰ ਥੱਲੇ ਕਰ, ਥੱਲੇ।
ਆਪਣਾ ਤਾਂ ਅੱਗੇ ਹੀ ਰੱਖ ਦੇਣਾ ਆਪਾਂ, ਠੀਕ ਹੈ। ਤਾਂ ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਮੈਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ, ਠੀਕ ਹੈ। ਤੇ ਕੀ ਤੁਹਾਨੂੰ ਇਸ ਵੀਡੀਓ ਤੋਂ ਸਿੱਖਣ ਨੂੰ ਮਿਲਿਆ, ਇਹ ਵੀ ਦੱਸਿਓ। ਚਲੋ ਬਾਈ, ਹੋ ਗਿਆ ਹੁਣ ਤੁਹਾਡਾ।